ਕਹਿੰਦੇ ਨੇ ਕਿ ਸ਼ੌਂਕ ਤੋਂ ਵੱਡਾ ਕੁਝ ਵੀ ਨਹੀਂ ਹੁੰਦਾ। ਜਿੰਨੇ ਵਿੱਚ ਖਰੀਦਿਆ ਫੈਂਸੀ ਨੰਬਰ ਹੈ, ਉਨੇ ਦੇ ਵਿੱਚ ਤਾਂ ਇੱਕ ਲਗਜ਼ਰੀ ਗੱਡੀ ਆ ਜਾਂਦੀ ਹੈ। ਜੀ ਹਾਂ, 16.5 ਲੱਖ ਰੁਪਏ ਦੇ ਵਿੱਚ ਇੱਕ ਨੰਬਰ ਵਿਕਿਆ, ਜਿਹੜਾ ਕੀ ਹੈ 0001। ਜੀ ਹਾਂ, ਸ਼ਹਿਰ ਵਿੱਚ ਫੈਂਸੀ ਤੇ ਵੀਆਈਪੀ ਨੰਬਰ ਖਰੀਦਣ ਦਾ ਬਹੁਤ ਕ੍ਰੇਜ਼ ਹੈ। ਸ਼ਹਿਰ ਵਾਸੀਆਂ ਦੀ ਆਪਣੀ ਲਗਜ਼ਰੀ ਵਾਹਨਾਂ ਦੇ ਵਿੱਚ ਫੈਂਸੀ ਨੰਬਰ ਲਾਉਣ ਦੀ ਚਾਹ ਰਹਿੰਦੀ ਹੈ, ਇਸ ਲਈ ਉਹ ਪੈਸੇ ਦੀ ਪਰਵਾਹ ਵੀ ਨਹੀਂ ਕਰਦੇ। ਸੋਮਵਾਰ ਨੂੰ ਹੋਈ ਈ ਨਿਲਾਮੀ ਤਹਿਤ ਨੰਬਰ CH01 CW 0001 16 lakh 50 ਹਜ਼ਾਰ ਦੇ ਵਿੱਚ ਵਿਕਿਆ, ਜਦਕਿ ਦੂਜੇ ਨੰਬਰ ਤੇ ਸਭ ਤੋਂ ਵੱਧ ਰਕਮ 10 ਲੱਖ ਰੁਪਏ ਦੇ ਵਿੱਚ ਨੰਬਰ ਹੈ ਜਿਹੜਾ ਇਹ ਨਿਲਾਮ ਹੋਇਆ। ਇਹ ਨੰਬਰ ਹੈ CH01 CW 0009। ਜੀ ਹਾਂ, ਰਜਿਸਟਰਡ ਐਂਡ ਲਾਇਸੈਂਸ ਅਥਾਰਟੀ ਦੇ ਦਫ਼ਤਰ ਨੇ 21 ਸਤੰਬਰ ਤੋਂ 23 ਸਤੰਬਰ ਤੱਕ ਵਾਹਨ ਹੈ ਜਿਹੜਾ 0001 ਅਤੇ 9999 ਤੱਕ ਨਵੀਂ ਸੀਰੀਜ਼ ਹੈ ਜਿਹੜੀ ਸ਼ੁਰੂ ਕੀਤੀ ਸੀ ਅਤੇ ਬਚੇ ਹੋਏ ਨੰਬਰਾਂ ਦੀ ਹੈ ਜਿਹੜੀ ਸਪੈਸ਼ਲ ਈ ਨਿਲਾਮੀ ਕੀਤੀ ਗਈ ਹੈ, ਜਿਹਦੇ ਵਿੱਚ ਕੁੱਲ 489 ਰਜਿਸਟਰਡ ਨੰਬਰਾਂ ਦੀ ਨਿਲਾਮੀ ਕੀਤੀ ਗਈ ਹੈ, ਜਿਨ੍ਹਾਂ ਨੂੰ ਵੇਚ ਕੇ 2 ਕਰੋੜ 26 ਲੱਖ 79 ਹਜ਼ਾਰ ਰੁਪਏ ਭਾਰੀ ਮਾਲੀਆ ਹੈ ਜਿਹੜਾ ਪ੍ਰਾਪਤ ਹੋਇਆ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.